ਉਹ ਚੀਜ਼ ਸਪਸ਼ਟ, ਜਲ ਦਾ ਗਿਰਿਆ ਹੋਣਾ, ਦਾਤਨ ਦਾ ਫਟਿਆ ਹੋਣਾ ਔਰ ਬੈੱਡ ਦੇ ਉੱਤੇ ਸਿਲਵਟਾਂ ਪਈਆਂ ਹੋਣੀਆਂ, ਇਹ ਚੀਜ਼ ਸਪਸ਼ਟ ਇਹ ਸਾਡੀ ਪਿਛਲੀ ਜਨਰੇਸ਼ਨ ਤੱਕ ਸਾਰੇ ਪੁਜਾਰੀ ਔਰ ਸੇਵਾਦਾਰਾਂ ਨੇ ਇਹ ਚੀਜ਼ਾਂ ਨੂੰ ਦੇਖਿਆ ਹੈ। ਪਹਿਲਾਂ ਮੰਦਿਰ ਦੀ ਸਥਾਪਨਾ ਜਦੋਂ ਹੋਈ, ਉਦੋਂ ਸਾਹਮਣੇ ਕੰਧ ਨਹੀਂ ਸੀ। ਮੇਨ ਰੋਡ ਦੇ ਉੱਤੇ ਉਦੋਂ ਪੋਪੂਲੇਸ਼ਨ ਵੀ ਇੰਨੀ ਨਹੀਂ ਸੀ, ਵਹੀਕਲਸ ਵੀ ਇੰਨੇ ਨਹੀਂ ਸੀ ਸਮਾਜ ਦੇ ਵਿੱਚ। ਉਸ ਦੇ ਬਾਵਜੂਦ ਵੀ ਬੇਵਜ੍ਹਾ ਇਸ ਮਾਲ ਰੋਡ ਦੇ ਉੱਤੇ ਐਕਸੀਡੈਂਟ ਔਰ ਮ੍ਰਿਤੂ ਜ਼ਰੂਰ ਹੁੰਦੀ ਸੀ।
ਮਾਤਾ ਨੂੰ ਜਿਹੜੀ ਸਭ ਤੋਂ ਪ੍ਰਿਆ ਭੋਜਨ ਹੈ ਮਾਤਾ ਦਾ, ਕਾਲੀ ਮਾਤਾ ਦਾ, ਸ਼ਮਸ਼ਾਨ ਕਾਲੀ ਦਾ, ਉਹ ਫਿਸ਼ ਹੈ, ਮਛਲੀ ਹੈ। सबसे प्रिय मछली का भोजन है ਮਾਤਾ ਰਾਣੀ। ਅੱਜ ਵੀ, ਅੱਜ ਜਿੰਦੇ ਦਾ ਪ੍ਰਸ਼ਾਦ ਵੀ ਲੱਗਦਾ ਔਰ ਅਸੀਂ ਲੋਕ ਜਿਹੜੇ ਹੈ, ਜਿਹੜੇ ਬਾਮ ਮਾਰਗੀ ਵਿਧੀ ਮੰਨਦੇ ਹਾਂ, ਤਾਂਤਰਿਕ ਉਹ ਕਰਦੇ ਹਾਂ, ਤੇ ਉਹਦੇ ਵਿੱਚ ਅਸੀਂ ਆਪਣੇ ਘਰਾਂ ਤੋਂ ਵੀ ਬਣਾ ਕੇ ਲਗਾਉਂਦੇ ਹਾਂ, ਈਵਨ ਕਿ ਬਾਜ਼ਾਰ ਤੋਂ ਵੀ ਬਣ ਕੇ ਆਉਂਦਾ ਔਰ ਲੋਕ ਵੀ ਘਰਾਂ ਤੋਂ ਬਣਾ ਕੇ ਲਿਆਉਂਦੇ ਆ। ਸੋ ਇਹ ਵਿਧੀ ਜੋ ਹੈ, ਸ਼ਕਤੀ ਰੂਪ ਜੋ ਹੈ, ਉਸ ਦੇ ਵਿੱਚ ਜ਼ਰੂਰੀ ਹੈ।
ਮੈਂ ਆਪਣੀ ਅੱਖਾਂ ਨਾਲ ਦੇਖਿਆ ਮਾਤਾ, ਉਧਰੋਂ ਇੱਕ ਲੇਡੀ ਬਹੁਤ ਕਰੀਬ 7, 7.5 ਫੁੱਟ ਦੀ, ਬਹੁਤ ਲੰਬੀ ਹਾਈਟ ਵਾਲੀ ਆ, 6.5 ਫੁੱਟ ਦੀ, ਇੱਕ ਬੜਾ ਚਿਹਰੇ ਦੇ ਉੱਤੇ ਬਹੁਤ ਨੂਰ ਸੀਗਾ ਉਸਦੇ ਔਰ ਬਹੁਤ ਹਿਊਜ ਸਾਈਜ਼ ਵਿੱਚ। ਕਹਿੰਦੇ ਮੈਂ ਕਿਸੇ ਨੂੰ ਇਧਰੋਂ ਕ੍ਰਾਸ ਕਰਦੇ ਦੇਖਿਆ ਤੇ ਮੈਂ ਉਹਨੂੰ ਇਹੀ ਕਿਹਾ, ਮੈਂ ਕਿ ਤੂੰ ਰੁਕ, ਤੂੰ ਗਿਆ ਕਿਉਂ ਨਹੀਂ ਅੱਗੇ? ਤਾਂ ਕਹਿੰਦਾ ਮੇਰੇ ਮਨ ਦੀ ਗੱਲ ਸੀਗੀ ਕਿ ਮੈਨੂੰ ਸਪਸ਼ਟ ਅਹਿਸਾਸ ਹੋਇਆ, ਇਸ ਚੀਜ਼ ਦੀ ਅਨੁਭੂਤੀ ਹੋਈ ਕਿ ਇਹ ਮਾਤਾ ਹੀ ਹੈ।
ਜੈ ਮਾਤਾ ਦੀ। ਮਾਂ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ। ਸੋ ਮਾਂ ਦੇ ਦਰਬਾਰ ਕਾਲੀ ਮਾਤਾ ਮੰਦਿਰ ਦੇ ਵਿੱਚ ਪਹੁੰਚੇ ਹਾਂ। ਸਾਡੇ ਨਾਲ ਪੰਡਿਤ ਜੀ ਨੇ। ਪੰਡਿਤ ਜੀ, ਪਹਿਲਾਂ ਤਾਂ Bahawalpuri Tv ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਪੰਡਿਤ ਜੀ, ਕੱਲ ਤੋਂ ਨਰਾਤੇ ਸ਼ੁਰੂ ਹੋਣ ਜਾ ਰਹੇ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਨੇ ਜੀ?
ਸਰ, ਤਿਆਰੀ ਜਿਵੇਂ ਹਰ ਸਾਲ ਹੁੰਦੀ ਹੈ, ਉਵੇਂ ਥੋੜੀ ਜ਼ਿਆਦਾ ਇੰਪਰੂਵਮੈਂਟ ਦੇ ਨਾਲ, ਪਿਛਲੀ ਵਾਰ ਤੋਂ ਜ਼ਿਆਦਾ ਅੱਛਾ ਖੂਬਸੂਰਤੀ ਨਾਲ ਸਜਾਇਆ ਗਿਆ ਹੈ। ਲਾਈਟਨਿੰਗ ਦਾ ਧਿਆਨ ਰੱਖਿਆ ਗਿਆ, ਲਾਈਟਨਿੰਗ ਪਹਿਲਾਂ ਨਾਲੋਂ ਜ਼ਿਆਦਾ ਕੀਤੀ ਗਈ ਹੈ। ਮਤਲਬ ਹਰ ਵਾਰ ਇੱਕ ਛੋਟੀ ਜੀ ਜਾਂ ਇੱਕ ਇੰਪਰੂਵਮੈਂਟ ਜ਼ਰੂਰ ਆਉਂਦੀ ਹੈ ਮਤਲਬ, ਤੇ ਇਸ ਲਈ ਮੰਦਿਰ ਨੂੰ ਹੋਰ ਜ਼ਿਆਦਾ ਖੂਬਸੂਰਤੀ ਨਾਲ ਸਜਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਪਿਛਲੀ ਵਾਰ ਮਿਸ ਹੋ ਗਿਆ, ਉਹਨੂੰ ਨਜ਼ਰ 'ਚ ਰੱਖਦੇ ਹੋਏ ਅਗਲੀ ਤਿਆਰੀ ਹਮੇਸ਼ਾ ਪਿਛਲੀ ਵਾਰ ਨਾਲੋਂ ਵਧੀਆ ਰਹਿੰਦੀ ਹੈ ਜੀ।
ਪੰਡਿਤ ਜੀ, ਆਪਾਂ ਦੇਖਦੇ ਹਾਂ ਕਿ ਹਰ ਮੰਦਿਰ ਦੇ ਵਿੱਚ ਜਦੋਂ ਆਪਾਂ ਮੰਦਿਰ ਦੇ ਬਾਹਰ ਖੜਦੇ ਹਾਂ, ਭਗਵਾਨ ਦੀ ਡਾਇਰੈਕਟ ਜਿਹੜੀ ਦਰਸ਼ਨ ਕਰ ਸਕਦੇ ਹਾਂ, ਆਪਾਂ ਸਿੱਧੇ ਦਰਸ਼ਨ ਕਰ ਸਕਦੇ ਹਾਂ, ਲੇਕਿਨ ਅਜਿਹਾ ਪਟਿਆਲਾ ਮਾਤਾ ਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਨਹੀਂ ਹੈ। ਮਾਂ ਦੇ ਬਿਲਕੁਲ ਦਰਬਾਰ ਦੇ ਸਾਹਮਣੇ ਜਿਹੜੀ ਇੱਕ ਦੀਵਾਰ ਖੜੀ ਹੈ, ਤੇ ਇਹ ਕਾਰਨ ਕੀ ਹੈ ਦੀਵਾਰ ਖੜਨ ਦਾ?
ਸਰ, ਲਗਭਗ ਅੱਜ ਤੋਂ 100 ਸਾਲ ਪਹਿਲਾਂ ਜਦੋਂ ਮਾਤਾ ਦੇ ਮੰਦਿਰ ਦੀ ਸਥਾਪਨਾ ਹੋਈ, ਜਦੋਂ ਬੰਗਾਲੀ ਪੰਡਿਤ ਜੀ ਨੂੰ ਬੁਲਾਇਆ ਗਿਆ, ਜੋ ਕਿ ਸਾਡੇ ਐਂਸੈਸਟਰ ਸੀਗੇ, ਸਾਡੇ ਗ੍ਰੈਂਡ ਪੇਰੈਂਟਸ ਚੋਂ ਸੀਗੇ, ਤੇ ਅਸੀਂ ਸਾਰੇ ਇੱਕੋ ਹੀ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ।
ਉਸ ਟਾਈਮ ਜਦੋਂ ਬਣਾਇਆ ਗਿਆ ਨਾ, ਪਹਿਲਾਂ ਮੰਦਿਰ ਦੀ ਸਥਾਪਨਾ ਜਦੋਂ ਹੋਈ ਉਦੋਂ ਸਾਹਮਣੇ ਕੰਧ ਨਹੀਂ ਸੀ। ਜਦੋਂ ਸਾਡੇ ਬਜ਼ੁਰਗਾਂ ਨੂੰ ਬੁਲਾਇਆ ਗਿਆ, ਜੋ ਕਿ ਤਾਂਤਰਿਕ ਸੀਗੇ ਔਰ ਸਿੱਧ ਲੋਕ ਸੀਗੇ ਉਸ ਟਾਈਮ ਦੇ, ਤਾਂ ਜਦੋਂ ਉਹ ਆਏ ਉਦੋਂ ਇੱਕ ਚੀਜ਼ ਇੱਥੇ ਦੇਖਣੀ ਚਾਹੀ ਕਿ ਮੇਨ ਰੋਡ ਦੇ ਉੱਤੇ ਨਾ ਬੇਵਜ੍ਹਾ ਐਕਸੀਡੈਂਟ ਬਹੁਤ ਹੋਇਆ ਕਰਦੇ ਸੀਗੇ। ਮਤਲਬ 1950 ਦਾ ਦੌਰ, 1960 ਦਾ ਦੌਰ ਰਿਹਾ ਹੋਵੇਗਾ, 50 ਦਾ ਦੌਰ, 48 ਦੇਸ਼ ਆਜ਼ਾਦੀ ਤੋਂ ਤੁਰੰਤ ਬਾਅਦ। ਅਤੇ ਉਹ ਮੇਨ ਰੋਡ ਦੇ ਉੱਤੇ ਉਦੋਂ ਪੋਪੂਲੇਸ਼ਨ ਵੀ ਇੰਨੀ ਨਹੀਂ ਸੀ, ਵਹੀਕਲਸ ਵੀ ਇੰਨੇ ਨਹੀਂ ਸੀਗੇ ਅਤੇ ਸਮਾਜ ਦੇ ਵਿੱਚ। ਉਸ ਦੇ ਬਾਵਜੂਦ ਵੀ ਬੇਵਜ੍ਹਾ ਇਸ ਮਾਲ ਰੋਡ ਦੇ ਉੱਤੇ ਐਕਸੀਡੈਂਟ ਔਰ ਮ੍ਰਿਤੂ ਜ਼ਰੂਰ ਹੁੰਦੀ ਸੀ। ਐਕਸੀਡੈਂਟ ਮਾਮੂਲੀ ਤੋਂ ਮਾਮੂਲੀ ਹੋਏ, ਮ੍ਰਿਤੂ ਜ਼ਰੂਰ ਹੁੰਦੀ ਸੀਗੀ। ਫਿਰ ਉਦੋਂ ਉਸ ਗੱਲ 'ਤੇ ਉਹਨਾਂ ਸਾਡੇ ਬਜ਼ੁਰਗਾਂ ਨੇ ਇਹ ਗੱਲ ਕੱਢੀ ਕਿ ਇਹ ਕਿਉਂਕਿ ਤਾਂਤਰਿਕ ਵਿਧੀ ਨਾਲ ਸਥਾਪਨਾ ਕੀਤੀ ਗਈ ਹੈ, ਇਸ ਲਈ ਮਾਤਾ ਦਾ ਉਹ ਰੂਪ ਇਹ ਬਰਦਾਸ਼ਤ ਨਹੀਂ ਕਰ ਸਕਦਾ ਸ਼ਹਿਰ। ਇਸੇ ਨੂੰ ਦੇਖਦੇ ਹੋਏ ਸ਼ਹਿਰ ਤੋਂ ਪਲਟ ਕੇ ਮੂੰਹ ਇੱਧਰ ਕੀਤਾ ਗਿਆ ਸੀਗਾ। ਪਿਛਲੇ ਪਾਸੇ ਸ਼ਹਿਰ ਵਸਦਾ ਸੀ, ਇੱਧਰ ਜੰਗਲ ਸੀ, ਜੰਗਲ ਵੱਲ ਇਹਨਾਂ ਦਾ ਮੂੰਹ ਕੀਤਾ ਗਿਆ ਸੀਗਾ। ਅਤੇ ਉਸ ਦੇ ਬਾਵਜੂਦ ਵੀ ਜਦੋਂ ਹੱਤਿਆਵਾਂ ਹੁੰਦੀਆਂ ਸੀਗੀਆਂ, ਜਦੋਂ ਡੈਥ ਹੋ ਜਾਂਦੀ ਸੀਗੀ, ਤਾਂ ਫਿਰ ਉਦੋਂ ਇਹ ਮੰਨਿਆ ਗਿਆ ਕਿ ਇਹ ਮਾਤਾ ਬਲੀ ਲੈ ਲੈਂਦੀ ਹੈ, ਇਨਸਾਨ ਦੀ ਬਲੀ ਲਿੱਤੀ ਜਾਂਦੀ ਹੈ, ਕਿਉਂਕਿ ਮਾਤਾ ਦੇ ਦ੍ਰਿਸ਼ਟੀ ਜਿਸ ਦੇ ਉੱਤੇ ਪੈਂਦੀ ਹੈ, ਜਿਹੜਾ ਕ੍ਰਾਸ ਕਰਦੇ ਹੋਏ ਜਿਸ ਦੇ ਉੱਤੇ ਦ੍ਰਿਸ਼ਟੀ ਪੈ ਗਈ ਉਸ ਦੀ ਬਲੀ ਲੈ ਲਿੱਤੀ ਜਾਂਦੀ ਹੈ। ਮਾਤਾ ਜਿਸ ਤੋਂ ਪ੍ਰਸੰਨ ਹੋ ਗਈ ਉਹਦੀ ਬਲੀ ਲੈ ਲਿੱਤੀ ਗਈ। ਅਤੇ ਫਿਰ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਸਮਾਜਿਕ ਸਿਸਟਮ ਨੂੰ ਮੁੱਖ ਰੱਖਦੇ ਹੋਏ ਕਿ ਹਰ ਇੱਕ ਦੀ ਬਲੀ ਨਾ ਲਿੱਤੀ ਜਾਏ, ਫਿਰ ਉਦੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਸਾਹਮਣੇ ਵਾਲ ਕਰ ਦਿੱਤੀ ਜਾਏ ਤਾਂ ਕਿ ਮਾਤਾ ਦੀ ਦ੍ਰਿਸ਼ਟੀ ਇੱਥੇ ਹੀ ਹਵਨ ਕੁੰਡ ਤੱਕ ਹੀ ਰੁਕ ਕੇ ਰਹਿ ਜਾਏ।
ਪਰ ਉਸ ਤੋਂ ਇਲਾਵਾ ਆਪਾਂ ਗੱਲ ਕਰੀਏ, ਮਾਂ ਦੇ ਦਰਬਾਰ 'ਤੇ ਸ਼ਰਾਬ ਵੀ ਚੜ੍ਹਦੀ ਹੈ ਔਰ ਬੱਕਰਾ ਜਾਂ ਫਿਰ ਮੁਰਗਾ ਵੀ ਚੜ੍ਹਦਾ। ਹਾਲਾਂਕਿ ਜੇਕਰ ਆਪਾਂ ਹਿੰਦੂ ਧਰਮ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਵਰਜਿਤ ਨੇ, ਫਿਰ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਚੜ੍ਹਨਾ ਜਾਇਜ਼ ਹੈ?
ਹਾਂਜੀ, ਇਹਦੇ ਵਿੱਚ ਇਹ ਹੈ ਕਿ ਜਿਹੜਾ ਇਹ ਰੂਪ ਹੈ ਮਾਤਾ ਦਾ, ਇਹ ਅਸਮਸਾਨ ਕਾਲੀ ਹੈ। ਕਾਲੀ 108 ਪ੍ਰਕਾਰ ਦੀ ਹੁੰਦੀ ਹੈ ਜੀ, ਜਿਸ ਦੇ ਵਿੱਚ 8 ਪ੍ਰਕਾਰ ਦੀ ਮੇਨ ਕਾਲੀ ਹੈ। ਇਹ ਅਸਮਸਾਨ ਰੂਪ ਹੈ ਕਿ ਜਦੋਂ ਰਕਤ ਬੀਜ ਦਾ ਤੇ ਦੇਵਤਾ ਦੀ ਲੜਾਈ ਹੋਈ ਸੀਗੀ ਤਾਂ ਕਿਸੇ ਦੇ ਵੀ ਮਾਰਨ ਨਾਲ ਉਹ ਨਹੀਂ ਮਰ ਰਹੇ ਸੀ, ਕਿਉਂਕਿ ਉਹਨਾਂ ਨੂੰ ਵਰਦਾਨ ਸੀਗਾ ਕਿ ਇੱਕ ਵੀ ਬੂੰਦ ਉਹਨਾਂ ਦੀ ਖੂਨ ਦੀ ਨੀਚੇ ਧਰਤੀ 'ਤੇ ਗਿਰੇਗੀ ਤਾਂ ਹਜ਼ਾਰੋਂ ਰਾਖਸ਼ ਪੈਦਾ ਹੋ ਜਾਣਗੇ। ਤਾਂ ਸਾਰੇ ਦੇਵੀ ਦੇਵਤਾ ਫਿਰ ਸ਼ੰਕਰ ਜੀ ਕੋਲ ਗਏ। ਸ਼ੰਕਰ ਜੀ ਨੇ ਉਸ ਵਕਤ ਪਾਰਵਤੀ ਮਾਤਾ ਨੂੰ ਆਦੇਸ਼ ਦਿੱਤਾ ਕਿ ਤੁਸੀਂ ਆਪਣਾ ਕਾਲੀ ਦਾ ਰੂਪ ਲੈ ਕੇ ਔਰ ਜਿੰਨੇ ਵੀ ਦੇਵੀ ਦੇਵਤਾ ਹੈ ਸਾਰਿਆਂ ਦੀ ਸ਼ਕਤੀਆਂ ਲੈ ਕੇ ਉਹਨਾਂ ਨੂੰ ਦਿੱਤੀਆਂ ਗਈਆਂ ਔਰ ਕ੍ਰੋਧ ਦੀ ਦੇਵੀ ਨੂੰ ਕਿਹਾ ਗਿਆ ਕਿ ਤੁਸੀਂ ਮਾਤਾ ਜੀ ਦੇ ਉੱਤੇ ਸਵਾਰ ਹੋ ਜਾਓ ਤਾਂ ਕਿ ਇਹਨਾਂ ਨੂੰ ਬਿਲਕੁਲ ਪਤਾ ਨਾ ਲੱਗੇ ਵੀ ਕੀ ਕਰ ਰਹੇ ਆ। ਸਾਰੀ ਸ਼ਕਤੀਆਂ ਲੈ ਕੇ ਮਾਤਾ ਨੇ ਰਕਤ ਬੀਜ ਦੇ ਉੱਤੇ ਸੰਘਾਰ ਕਰਨ ਲਈ ਕੀਤਾ। ਉਹ ਉਹਨਾਂ ਨੂੰ ਵਰਦਾਨ ਤਾਂ ਥਾ ਵੀ ਨੀਚੇ ਗਿਰੇਗਾ ਤਾਂ ਹਜ਼ਾਰੋਂ ਰਾਖਸ਼ ਪੈਦਾ ਹੋਣਗੇ, ਤਾਂ ਇਸ ਲਈ ਮਾਤਾ ਨੇ ਕੀ ਕੀਤਾ, ਇੱਕ ਹੱਥ ਮਾ ਖੱਪੜ, ਇੱਕ ਹੱਥ ਮਾ ਖੜਗ ਸੀਗੀ। ਇੱਕ ਹੱਥ ਨਾਲ ਖੜਗ ਨਾਲ ਗਰਦਨ ਵੱਢਦੇ ਸੀਗੇ, ਦੂਜੇ ਹੱਥ ਮਾ ਰਕਤ ਗਿਰਦਾ ਸੀਗਾ, ਰਕਤ ਖੱਪੜ ਮਾ ਲੈ ਕੇ ਪੀ ਜਾਂਦੇ ਸੀ। ਨਾ ਰਕਤ ਨੀਚੇ ਗਿਰੇਗਾ ਨਾ ਰਾਖਸ਼ ਪੈਦਾ ਹੋ ਜਾਣਗੇ। ਉਸ ਰਕਤ ਦੀ ਧੀਰੇ ਧੀਰੇ ਜਦ ਪੂਜਾ ਵਿਧੀ ਦੇ ਵਿੱਚ ਆਇਆ ਗਿਆ ਤਾਂ ਉਸ ਤੋਂ ਬਾਅਦ ਫਿਰ ਉਹਨੂੰ ਮਦਿਰਾ ਦਾ ਰੂਪ ਲੈ ਲਿੱਤਾ ਗਿਆ ਕਿ ਹੁਣ ਰਕਤ ਤਾਂ ਨਹੀਂ ਚੜਾਇਆ ਜਾ ਰਿਹਾ, ਮਦਿਰਾ ਦੇ ਰੂਪ, ਫਿਰ ਮਾਂਸ ਮਛਲੀ ਇੱਦਾਂ ਦੀਆਂ। ਮਾਤਾ ਨੂੰ ਜਿਹੜੀ ਸਭ ਤੋਂ ਪ੍ਰਿਆ ਭੋਜਨ ਹੈ ਮਾਤਾ ਦਾ, ਕਾਲੀ ਮਾਤਾ ਦਾ, ਅਸਮਸਾਨ ਕਾਲੀ ਦਾ, ਉਹ ਫਿਸ਼ ਹੈ, ਮਛਲੀ ਹੈ। ਸਭ ਸੇ ਪ੍ਰਿਆ ਮਛਲੀ ਦਾ ਭੋਜਨ ਹੈ ਮਾਤਾ ਰਾਣੀ ਕੇ ਲਈ।
ਪੰਡਿਤ ਜੀ, ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਹੋ ਕਿ ਮੱਛਲੀ ਦਾ ਭੋਜਨ ਜਾਂ ਫਿਰ ਬੱਕਰਾ ਜਾਂ ਫਿਰ ਮੁਰਗਾ ਦੀ, ਕਿਆ ਅੱਜ ਵੀ ਮਾਂ ਨੂੰ ਪ੍ਰਸ਼ਾਦ ਲਵਾਇਆ ਜਾਂਦਾ?
ਹਾਂਜੀ, ਬਿਲਕੁਲ ਲਗਾਇਆ ਜਾਂਦਾ ਜੀ। ਅੱਜ ਵੀ, ਅੱਜ ਜਿੰਦੇ ਦਾ ਪ੍ਰਸ਼ਾਦ ਵੀ ਲੱਗਦਾ ਔਰ ਅਸੀਂ ਲੋਕ ਜਿਹੜੇ ਹੈ, ਜਿਹੜੇ ਬਾਮ ਮਾਰਗੀ ਵਿਧੀ ਮੰਨਦੇ ਹਾਂ, ਤਾਂਤਰਿਕ ਉਹ ਕਰਦੇ ਹਾਂ, ਤੇ ਉਹਦੇ ਵਿੱਚ ਅਸੀਂ ਆਪਣੇ ਘਰਾਂ ਤੋਂ ਵੀ ਬਣਾ ਕੇ ਲਗਾਉਂਦੇ ਹਾਂ, ਈਵਨ ਕਿ ਬਾਜ਼ਾਰ ਤੋਂ ਵੀ ਬਣ ਕੇ ਆਉਂਦਾ ਔਰ ਲੋਕ ਵੀ ਘਰਾਂ ਤੋਂ ਬਣਾ ਕੇ ਲਿਆਉਂਦੇ ਆ। ਸੋ ਇਹ ਵਿਧੀ ਜੋ ਹੈ, ਸ਼ਕਤੀ ਰੂਪ ਜੋ ਹੈ, ਉਸ ਦੇ ਵਿੱਚ ਜ਼ਰੂਰੀ ਹੈ।
ਪੰਡਿਤ ਜੀ, ਇੱਕ ਹੋਰ ਚੀਜ਼ ਜਿਹੜੀ ਮਾਂ ਨੂੰ ਕਹਿੰਦੇ ਵਿਸ਼ਰਾਮ ਕਰਾਇਆ ਜਾਂਦਾ ਸੀਗਾ ਪਹਿਲੇ ਸਮੇਂ ਦੇ ਵਿੱਚ, ਰਾਤ ਨੂੰ ਜਦੋਂ ਵਿਸ਼ਰਾਮ ਕਰਾਉਂਦੇ ਸੀ, ਵਿਸ਼ਰਾਮ ਅੱਜ ਵੀ ਕਰਾਇਆ ਜਾਂਦਾ, ਪਰ ਲੇਕਿਨ ਗੜਵੀ, ਦਾਤਨ ਆਦਿ ਐਸਾ ਕੁਝ ਰਾਤ ਨੂੰ ਰੱਖਿਆ ਜਾਂਦਾ ਸੀਗਾ, ਤਾਂ ਅੱਜ ਰੱਖਿਆ ਜਾਂਦਾ ਜੀ?
ਦੇਖੋ, ਜਲ ਤਾਂ ਹੁਣ ਵੀ ਰੱਖਿਆ ਜਾਂਦਾ ਜੀ, ਲੇਕਿਨ ਦਾਤਨ ਦੀ ਜੋ ਪ੍ਰਥਾ ਉਹ ਬੰਦ ਹੋ ਗਈ ਸੀ, ਕਿਉਂਕਿ ਸਰਕਾਰ ਨੇ ਜਦੋਂ ਕਬਜ਼ਾ ਕੀਤਾ ਇਹਦੇ ਉੱਤੇ ਤਾਂ ਉਹ ਹਰ ਦੇ ਵਿੱਚ ਇੰਟਰਫੇਅਰ ਕਰਨ ਲੱਗ ਗਏ ਸੀ। ਤਾਂ ਉਸ ਤੋਂ ਜੋ ਸਾਡੇ ਪੂਰਵਜ ਸੀ, ਤਾਂਤਰਿਕ ਸੀ ਉਮੇਸ਼ ਝਾ ਜੀ, ਉਹ ਕਾਫੀ ਨਾਰਾਜ਼ ਹੋ ਗਏ ਸੀਗੇ। ਤਾਂ ਹੌਲੀ ਹੌਲੀ ਫਿਰ ਉਹਨਾਂ ਦੇ ਬੇਟੇ ਜੀ ਆ ਗਏ, ਫਿਰ ਸਰਕਾਰ ਦਾ ਵੱਧਦਾ ਚਲਾ ਗਿਆ। ਉਹਦੇ ਵਿੱਚੋਂ ਜੋ ਦਾਤਨ ਦੀ ਪ੍ਰਥਾ ਸੀਗੀ ਉਹ ਖਤਮ ਹੋ ਗਈ ਸੀਗੀ, ਲੇਕਿਨ ਜਲ ਦੀ ਗੜਵੀ ਹਲੇ ਵੀ ਰੱਖੀ ਜਾਂਦੀ ਹੈ।
ਜਿਹੜੀ ਤੁਸੀਂ ਦਾਤਨ ਦੀ ਗੱਲ ਕਰ ਰਹੇ ਹੋ, ਅਜਿਹਾ ਵੀ ਸੁਣਨ ਨੂੰ ਆਉਂਦਾ ਕਿ ਉਹ ਦਾਤਨ ਸਵੇਰੇ ਚੱਬਿਆ ਹੁੰਦਾ ਸੀ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜੀ?
ਬਿਲਕੁਲ ਸੱਚਾਈ ਹੈ ਜੀ। ਉਸ ਟਾਈਮ ਦਾਤਨ ਚਬੀ ਹੁੰਦੀ ਸੀਗੀ ਔਰ ਜਿਹੜਾ ਮਾਤਾ ਜੀ ਦੇ ਗੜਵੀ ਦਾ ਜਲ ਹੁੰਦਾ ਸੀ ਔਰ ਇੱਧਰ ਉੱਧਰ ਬਿਖਰਿਆ ਹੁੰਦਾ ਸੀਗਾ, ਔਰ ਜਿਹੜਾ ਬਿਸਤਰਾ ਮਾਤਾ ਜੀ ਦਾ ਹੈ, ਛੇਜਾ ਲੱਗਦੀ ਹੈ, ਉਹਦੇ ਆਪਣਾ ਉਹਦੇ ਉੱਤੇ ਸਿਲਵਟਾਂ ਹੁੰਦੀਆਂ, ਜਿਸ ਤਰ੍ਹਾਂ ਕੋਈ ਆਪਾਂ ਸੋ ਕੇ ਉੱਠਦੇ ਹਾਂ ਅਤੇ ਬਿਸਤਰੇ 'ਤੇ ਵਲ ਪਏ ਹੁੰਦੇ ਆ, ਉਹ ਚੀਜ਼ ਸੀ।
ਸਰ, ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਚੀਜ਼ਾਂ ਦੱਸੀਆਂ, ਕਹਿੰਦੇ ਜੀ ਇੱਕ ਚੀਜ਼ ਦਾ ਸਪਸ਼ਟ ਇੱਕ ਅਹਿਸਾਸ ਹੁੰਦਾ ਸੀਗਾ ਜਦੋਂ ਅਸੀਂ ਸਵੇਰੇ 4 ਵਜੇ ਕਪਾਟ ਖੋਲ੍ਹਦੇ ਸੀਗੇ ਕਿ ਜਿਵੇਂ ਵਾਕਈ ਇੱਥੇ ਕੋਈ ਰੈਸਟ ਕਰ ਰਿਹਾ ਸੀਗਾ, ਸੋ ਕੇ ਉੱਠਿਆ, ਚਾਦਰ ਦੇ ਉੱਤੇ ਸਿਲਵਟਾਂ ਪਈਆਂ ਹੋਈਆਂ, ਜਿਵੇਂ ਉਹਨੇ ਮੂੰਹ ਧੋ ਕੇ ਦਾਤਨ ਕਰਕੇ ਮੂੰਹ ਹੱਥ ਧੋ ਕੇ ਉਹ ਆਪਣੀ ਵਾਪਸ ਆਪਣੀ ਪੋਜੀਸ਼ਨ 'ਤੇ, ਜੋ ਵੀ ਚਾਹੇ ਜੋ ਮਾਤਾ ਦੇ ਆਪਾਂ ਸਟੈਂਡਿੰਗ ਰੂਪ ਦੇਖਦੇ ਹਾਂ ਉਹ ਹੋਏ, ਉਹ ਚੀਜ਼ ਸਪਸ਼ਟ, ਜਲ ਦਾ ਗਿਰਿਆ ਹੋਣਾ, ਦਾਤਨ ਦਾ ਫਟਿਆ ਹੋਣਾ ਔਰ ਬੈੱਡ ਦੇ ਉੱਤੇ ਸਿਲਵਟਾਂ ਪਈਆਂ ਹੋਣੀਆਂ, ਇਹ ਚੀਜ਼ ਸਪਸ਼ਟ ਇਹ ਸਾਡੀ ਪਿਛਲੀ ਜਨਰੇਸ਼ਨ ਤੱਕ ਸਾਰੇ ਪੁਜਾਰੀ ਔਰ ਸੇਵਾਦਾਰਾਂ ਨੇ ਇਹ ਚੀਜ਼ਾਂ ਨੂੰ ਦੇਖਿਆ ਹੈ।
ਪੰਡਿਤ ਜੀ, ਜੇਕਰ ਆਪਾਂ ਤੁਹਾਡੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਜਿਸ ਸਮੇਂ ਤੋਂ ਲਗਾਤਾਰ ਤੁਸੀਂ ਉਰੇ ਪੂਜਾ ਪਾਠ ਕਰ ਰਹੇ ਹੋ ਜਾਂ ਤੁਹਾਨੂੰ ਆਪਣੀ ਇਹ ਗੱਦੀ ਸਾਂਭੀ ਹੈ, ਤੇ ਤੁਹਾਨੂੰ ਆਪਣੇ ਸਮੇਂ ਦੇ ਵਿੱਚ ਕੁਝ ਅਜਿਹਾ ਦੇਖਿਆ?
ਸਰ, 20-25 ਸਾਲ ਗੁਜ਼ਰ ਗਏ ਜ਼ਿੰਦਗੀ ਦੇ ਇੱਥੇ ਮਾਤਾ ਦੀ ਸੇਵਾ ਦੇ ਵਿੱਚ ਔਰ 2-3 ਪੀੜ੍ਹੀਆਂ ਖੱਪ ਗਈਆਂ, ਸਾਡੀ ਮੇਰੀ ਤੀਸਰੀ ਪੀੜ੍ਹੀ ਹੈ। ਪੁਰਾਣੇ ਬਜ਼ੁਰਗਾਂ ਨੇ ਤਾਂ ਜੋ ਦੇਖਿਆ ਸੋ ਦੇਖਿਆ। ਮੇਰੇ ਸਾਹਮਣੇ ਦੀ ਹੁਣੇ ਅੱਜ ਤੋਂ 5 ਸਾਲ ਪਹਿਲਾਂ ਦੀ ਗੱਲ ਹੈ, ਮੈਂ ਅੰਦਰ ਸੁੱਤਾ ਪਿਆ ਸੀਗਾ ਜੀ ਕਮਰੇ ਦੇ ਵਿੱਚ। ਸਾਡਾ ਚੌਂਕੀਦਾਰ ਹੁੰਦਾ ਸੀ ਸੁਰਿੰਦਰ ਸ਼ਰਮਾ ਨਾਮ ਦਾ, ਇੱਕ ਬਜ਼ੁਰਗ, ਬਹੁਤ ਬਜ਼ੁਰਗ ਆਦਮੀ, 70-75 ਸਾਲ ਦਾ, ਅਤੇ ਉਹ ਨਾਲ ਵਾਲੇ ਕਮਰੇ 'ਚ ਬਾਹਰਲੇ ਪਾਸੇ ਸੁੱਤਾ ਪਿਆ ਸੀ ਕਿਉਂਕਿ ਉਹ ਨਾਈਟ ਗਾਰਡ ਸੀਗਾ, ਉਹ ਸਾਰੀ ਰਾਤ ਜਾਗ ਕੇ ਰਹਿੰਦਾ ਸੀਗਾ। ਉਸ ਬੰਦੇ ਉਹ ਡਿਊਟੀ ਦਾ ਬੜਾ ਪੱਕਾ ਸੀਗਾ ਜੀ ਆਪਣੀ ਉਸਦਾ। ਅਤੇ ਉਹ ਇੱਕ ਦਿਨ ਸਵੇਰੇ ਉਹਨੇ ਮੈਨੂੰ 2:30 ਵਜੇ ਉਠਾਇਆ, ਉਠਾ ਕੇ ਮੈਨੂੰ ਕਹਿੰਦਾ ਜੀ ਹਲੇ ਨਾ ਇੱਥੋਂ ਮੈਂ ਇੱਕ ਲੇਡੀ ਨੂੰ ਜਾਂਦੇ ਦੇਖਿਆ। ਮਤਲਬ ਉਹਨੇ ਆਪਣੇ ਵੱਲੋਂ ਐਕਸਪਲੇਨ ਕੀਤਾ ਕਿ ਮੈਂ ਮਾਤਾ ਨੂੰ ਜਾਂਦੇ ਦੇਖਿਆ। ਅਤੇ ਮੈਂ ਉਸਨੂੰ ਕਿਹਾ ਕਿ ਫਿਰ ਮੈਨੂੰ ਤੂੰ ਕਿਉਂ ਨਹੀਂ ਉਠਾਇਆ? ਤਾਂ ਕਹਿੰਦਾ ਨਹੀਂ ਜੀ, ਮੈਨੂੰ ਪਤਾ ਸੀਗਾ ਕਿ ਇਹ ਮਾਤਾ ਹੈ, ਇਹ ਮਾਤਾ। ਕਹਿੰਦਾ ਮੈਂ ਇੱਧਰੋਂ ਕ੍ਰੋਸ ਕਰਕੇ ਅੰਦਰ ਸਾਡੇ ਇੱਥੇ ਬੜਾ ਸਾਰਾ ਇੱਕ ਭਵਨ ਬਣਿਆ ਹੋਇਆ ਜਿਹਦੇ 'ਚ ਪੈਸਿਆਂ ਪੂਸਿਆਂ ਦੀ ਗਿਣਤੀ ਹੁੰਦੀ ਹੈ, ਉੱਧਰੋਂ ਨਿਕਲ ਕੇ ਆਈ ਹੈ ਮਾਤਾ ਆਪਣੇ ਭਵਨ ਦੇ ਅੰਦਰ, ਜਿੱਥੇ ਖੁਦ ਖੜ੍ਹੇ ਨੇ, ਮਾਤਾ ਦਾ ਮੰਦਿਰ ਹੈ ਜਿੱਥੇ ਪ੍ਰੋਪਰ, ਉੱਥੇ ਗਏ ਨੇ। ਕਹਿੰਦਾ ਜੀ ਮੈਂ ਆਪਣੀ ਅੱਖਾਂ ਨਾਲ ਦੇਖਿਆ ਮਾਤਾ, ਉਧਰੋਂ ਇੱਕ ਲੇਡੀ ਬਹੁਤ ਕਰੀਬ 7 7.5 ਫੁੱਟ ਦੀ, ਬਹੁਤ ਲੰਬੀ ਹਾਈਟ ਵਾਲੀ ਆ, 6.5 ਫੁੱਟ ਦੀ, ਇੱਕ ਬੜਾ ਚਿਹਰੇ ਦੇ ਉੱਤੇ ਬਹੁਤ ਨੂਰ ਸੀਗਾ ਉਸਦੇ ਔਰ ਬਹੁਤ ਹਿਊਜ ਸਾਈਜ਼ ਵਿੱਚ। ਕਹਿੰਦੇ ਮੈਂ ਕਿਸੇ ਨੂੰ ਇੱਧਰੋਂ ਕ੍ਰਾਸ ਕਰਦੇ ਦੇਖਿਆ ਤੇ ਮੈਂ ਉਹਨੂੰ ਇਹੀ ਕਿਹਾ, ਮੈਂ ਕਿ ਤੂੰ ਰੁਕ, ਤੂੰ ਗਿਆ ਕਿਉਂ ਨਹੀਂ ਅੱਗੇ?
ਜੀ।
ਤਾਂ ਕਹਿੰਦਾ ਮੇਰੇ ਮਨ ਦੀ ਗੱਲ ਸੀਗੀ ਕਿ ਮੈਨੂੰ ਸਪਸ਼ਟ ਅਹਿਸਾਸ ਹੋਇਆ, ਇਸ ਚੀਜ਼ ਦੀ ਅਨੁਭੂਤੀ ਹੋਈ ਕਿ ਇਹ ਮਾਤਾ ਹੀ ਹੈ। ਕਹਿੰਦਾ ਤਾਂ ਕਰਕੇ ਮੈਂ ਉਹਨਾਂ ਦੇ ਪਿੱਛੇ ਨਹੀਂ ਗਿਆ ਤੇ ਬਸ ਹੁਣ ਮੈਂ ਤੁਹਾਨੂੰ ਉਠਾਇਆ ਹੈ। ਮੈਨੂੰ 15 ਕੁ ਮਿੰਟ ਬਾਅਦ ਉਸਨੇ ਸ਼ਾਇਦ ਉਠਾਇਆ ਸੀਗਾ, ਉਸ ਤੋਂ 15 ਮਿੰਟ ਪਹਿਲਾਂ ਇਹ ਚੀਜ਼ ਉਹਨੇ ਸਪਸ਼ਟ ਅੱਖਾਂ ਨਾਲ ਦੇਖੀ ਸੀਗੀ ਜੀ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਪੰਡਤ ਜੀ ਦੱਸ ਰਹੇ ਨੇ ਕਿ ਇੱਕ ਮਾਂ ਦਾ ਬਿਲਕੁਲ ਰੂਪ ਜਿਹੜਾ ਕਲੀਅਰ ਹੀ ਮਾਂ ਦਾ ਪੂਰਾ ਸਰੂਪ ਜਿਹੜਾ ਦੇਖਦੇ ਹੋਇਆ, ਜਿਹੜਾ ਉਸ ਵੇਲੇ ਚੌਂਕੀਦਾਰ ਸੀਗਾ ਉਸਨੇ ਦਰਸ਼ਨ ਕੀਤੇ। ਸੋ ਪੰਡਤ ਜੀ ਨੂੰ ਵੀ ਦੱਸਿਆ ਉਹ ਕੈਸਾ ਰੂਪ ਸੀਗਾ। ਲਗਭਗ 6.5 7 ਫੁੱਟ ਦਾ ਇੱਕ ਵਿਸ਼ਾਲ ਮਾਂ ਦਾ ਰੂਪ ਜਿਹੜਾ ਉਸ ਚੌਂਕੀਦਾਰ ਨੇ ਸਪਸ਼ਟ ਤੌਰ ਤੇ ਉਹ ਦੇਖਿਆ। ਪੰਡਤ ਜੀ, ਉਸ ਤੋਂ ਇਲਾਵਾ ਆਪਾਂ ਗੱਲ ਕਰੀਏ ਜਿਹੜੇ ਨਵਰਾਤਰੇ ਹੁੰਦੇ ਆ, ਨਵਰਾਤਰੇ ਕਿੰਨੇ ਪ੍ਰਕਾਰ ਦੇ ਹੁੰਦੇ ਜੀ?
ਸਰ, ਦੇਵੀ ਦੇ 9 ਰੂਪ, 9 ਨਵਰਾਤਰੇ।
ਜੀ ਜੀ।
ਦੂਸਰੀ ਗੱਲ ਤੁਸੀਂ ਕਿਹਾ ਕਿ ਕਿਸ ਕਿਸ ਤਰ੍ਹਾਂ ਦੇ ਇੱਕ ਨਵਰਾਤਰੇ ਕਿਸ ਤਰ੍ਹਾਂ ਚਾਰ ਤਰ੍ਹਾਂ ਦੇ ਆਉਂਦੇ ਨੇ ਜੀ, ਦੋ ਇਹੀ ਮੇਨ ਔਰ ਦੋ ਗੁਪਤ ਨਵਰਾਤਰੇ, ਜਿਹੜੇ ਆਪਣੇ ਮੇਨ ਨਵਰਾਤਰੇ ਚੇਤੀ ਔਰ ਜਿਹੜੇ ਉਹ ਵਾਲੇ ਆਸਨ ਵਾਲੇ, ਇਹਦੇ ਵਿੱਚ ਤਾਂ ਇਹ ਪੂਰੀ ਧੂਮਧਾਮ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਸਾਲ ਦੇ ਵਿੱਚ ਕਿੰਨੇ ਤਰ੍ਹਾਂ ਦੇ ਆਉਂਦੇ ਆ? ਜੀ।
ਮਾਤਾ ਦੇ ਪੂਜਾ ਪਾਠ ਵਿਧੀ ਵਿਧਾਨ ਸਭ ਨੂੰ ਬਹੁਤ ਵੱਧ ਚੜ੍ਹ ਕੇ ਫੋਲੋ ਕੀਤਾ ਜਾਂਦਾ ਹੈ, ਢੋਲ ਨਗਾੜੇ, ਧੂਪ ਬੱਤੀ, ਪੂਜਾ ਵਰਤ, ਇਹ ਉਹ ਸਭ ਕੁਛ। ਔਰ ਦੂਸਰੇ ਹੁੰਦੇ ਗੁਪਤ ਨਵਰਾਤਰੇ, ਦੋ ਗੁਪਤ ਨਵਰਾਤਰੇ ਆਉਂਦੇ। ਗੁਪਤ ਨਵਰਾਤਰੇ 'ਚ ਇਹ ਹੁੰਦਾ ਕਿ ਆਪਾਂ ਜਿਵੇਂ ਸਾਇਲੈਂਟ ਜਿਹੜੇ ਜਿਵੇਂ ਆਪਾਂ ਗੁਪਤ ਦਾਨ ਕਰਦੇ ਹਾਂ, ਉਵੇਂ ਗੁਪਤ ਨਵਰਾਤਰੇ ਭਗਤੀ ਉਹ ਗੁਪਤ ਰੂਪ ਵਿੱਚ ਕੀਤੀ ਜਾਂਦੀ ਹੈ, ਜਿਵੇਂ ਅਸੀਂ ਲੋਕ ਕਰਦੇ ਹੁੰਦੇ ਹਾਂ। ਉਹਦੇ 'ਚ ਅਸੀਂ ਇਹ ਬਿਲਕੁਲ ਵੀ ਸਜਾਵਟ ਨਹੀਂ ਕਰਦੇ, ਕੁਛ ਨਹੀਂ ਕਰਦੇ। ਜਿਹੜੇ ਮੰਦਿਰ ਦਾ ਜਿੰਨੇ ਪੁਜਾਰੀ ਹੈ ਔਰ ਸਾਡੇ ਕੋ ਸਟਾਫ ਜਿਹੜਾ ਸਾਡੇ ਨਾਲ ਪੂਜਾ ਪਾਠ ਨਾਲ ਜਿਹੜਾ ਜੁੜਿਆ ਹੋਇਆ, ਅਸੀਂ ਸਾਰੇ ਗੁਪਤ ਰੂਪ ਦੇ ਵਿੱਚ ਇੱਥੇ ਰਹਿ ਕੇ ਉਹੀ ਪੂਜਾ ਪਾਠ ਦੀ ਵਿਧੀ ਵਿਧਾਨ ਨੂੰ ਫੋਲੋ ਕਰਦੇ ਹਾਂ।
ਪੰਡਤ ਜੀ, ਜੇਕਰ ਆਪਾਂ ਇਹਨਾਂ ਨਵਰਾਤਰਿਆਂ ਦੀ ਗੱਲ ਕਰੀਏ ਤਾਂ ਭਗਤਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ, ਕਿਸ ਤਰ੍ਹਾਂ ਨਾਲ ਮਾਂ ਨੂੰ ਮਨਾਇਆ ਜਾ ਸਕਦਾ ਹੈ?
ਸਰ, ਮਾਤਾ ਦਾ ਦੇਖੋ, ਮਾਤਾ ਦਾ ਸਿੱਧ ਰੂਪ ਹੈ ਇਹ, ਬਹੁਤ ਸਮਾਂ 100 ਸਾਲ ਤੋਂ ਪੂਜਾ ਹੋ ਰਹੀ ਹੈ, ਪੀੜ੍ਹੀ ਦਰ ਪੀੜ੍ਹੀ ਸਾਰੇ ਅਸੀਂ ਸਮਰਪਿਤ ਹੈ ਪੂਰੀ ਤਰ੍ਹਾਂ, ਸਮਾਜ ਪੂਰੀ ਤਰ੍ਹਾਂ ਸਮਰਪਿਤ ਹੈ। ਵਿਧੀ ਕਿਆ ਹੈ? ਵਿਧੀ ਤਾਂਤਰਿਕ ਵਿਧੀ ਹੈ। ਤਾਂਤਰਿਕ ਵਿਧੀ ਇੱਕ ਤਰ੍ਹਾਂ ਦਾ ਜਿਵੇਂ ਕਹਿੰਦੇ ਆ ਕਿ ਲਾਲ ਕਿਤਾਬ ਦੇ ਉਪਾਏ ਬਹੁਤ ਛੋਟੇ ਛੋਟੇ ਹੁੰਦੇ ਆ, ਮਿੰਟ ਤੋਂ ਪਹਿਲਾਂ ਕੰਮ ਹੋ ਜਾਂਦਾ ਹੈ, ਸਿੱਧ ਉਪਾਏ ਨੇ। ਉਵੇਂ ਹੀ ਇਹ ਚੀਜ਼ਾਂ ਹੈ, ਮਾਤਾ ਦੀ ਜਿਹੜੀ ਤਾਂਤਰਿਕ ਵਿਧੀ ਦਾ ਜਿਹੜਾ ਵਿਧਾਨ ਹੈ, ਇਸ ਵਿਧਾਨ ਦੇ ਮੁਤਾਬਿਕ ਭਗਵਤੀ ਪਹਿਲਾਂ ਤੁਹਾਨੂੰ ਤੁਹਾਡੇ ਇੱਕ ਪ੍ਰਾਰਥਨਾ ਦੇ ਉੱਤੇ ਤੁਹਾਨੂੰ ਚੀਜ਼ ਦੇ ਦਿੰਦੀ ਹੈ। ਉਸ ਤੋਂ ਬਾਅਦ ਤੁਸੀਂ ਉਸ ਦੇ ਚੁਕਾਉਣ ਵਾਸਤੇ ਤੁਸੀਂ ਧਰਮ ਦੇ ਮੁਤਾਬਿਕ, ਤੁਸੀਂ ਧਰਮ ਦੇ ਮੁਤਾਬਿਕ ਉਹ ਉਸ ਨੂੰ ਫੋਲੋ ਕਰਨਾ ਹੈ, ਅੱਛਾਈ, ਨੇਕੀ, ਪੂਜਾ ਪਾਠ, ਵਿਧੀ ਵਿਧਾਨ, ਇਹਨਾਂ ਨੂੰ ਫੋਲੋ ਕਰਨਾ ਹੈ। ਅਤੇ ਇਸ ਲਈ ਇਹ ਚੀਜ਼ ਹੈ ਕਿ ਤੰਤਰ ਵਿੱਦਿਆ ਦੀ ਹੋਣ ਦੀ ਵਜ੍ਹਾ ਨਾਲ ਇੱਕ ਤਾਂ ਕੰਮ ਜਲਦੀ ਹੋ ਜਾਂਦਾ, ਇੱਕ ਕੰਮ ਪਹਿਲਾਂ ਹੋ ਜਾਂਦਾ, ਤੁਸੀਂ ਬਾਅਦ ਵਿੱਚ ਚੁਕਾਉਣਾ। ਅਗਰ ਤੁਸੀਂ ਉਹਦੇ 'ਚ ਕੋਈ ਚੂਕ ਕਰਦੇ ਹੋ ਜਾਂ ਉਹਦੇ 'ਚ ਕੋਈ ਗਲਤੀ ਕਰਦੇ ਹੋ, ਮਤਲਬ ਚੀਜ਼ ਪਾਉਣ ਤੋਂ ਬਾਅਦ ਤੁਸੀਂ ਉਹਦਾ ਉਹ ਨਹੀਂ ਕਰਦੇ, ਸੁੱਖ ਨਹੀਂ ਚੜਾਉਂਦੇ, ਫਿਰ ਉਹਦਾ ਤੁਹਾਨੂੰ ਸਜ਼ਾ ਜ਼ਿਆਦਾ ਮਿਲਦੀ ਹੈ।
ਪੰਡਿਤ ਜੀ, ਇੱਕ ਮਾਂ ਜੀ ਦਾ ਜਿਹੜਾ ਵਿਸ਼ਰਾਮ ਰੂਮ ਬਣਾਇਆ ਹੈ, ਉਹ ਪਹਿਲਾਂ ਨਹੀਂ ਸੀ, ਹੈ ਨਾ ਜੀ?
ਹੂੰ ਹੂੰ
ਮੇਰੇ ਖਿਆਲ ਤੋਂ ਕੁਛ ਸਮਾਂ ਆਇਆ, ਤੇ ਉੱਥੇ ਫਿਰ ਕਿਸ ਤਰ੍ਹਾਂ ਦੇ ਨਾਲ ਵਿਸ਼ਰਾਮ ਕਰਾਇਆ ਜਾਂਦਾ ਮਾਤਾ ਨੂੰ?
ਸਰ, ਉੱਥੇ ਨਾ ਅਸੀਂ ਚਾਂਦੀ ਦਾ ਬੈੱਡ, ਪਹਿਲਾਂ ਸਾਗਵਾਨ ਦਾ ਬੈੱਡ ਬਣਾਇਆ ਗਿਆ ਸੀਗਾ, ਫਿਰ ਬਾਅਦ ਵਿੱਚ ਚਾਂਦੀ ਦਾ ਬੈੱਡ ਬਣਾਇਆ ਗਿਆ ਸੀਗਾ। ਰਖੜਾ ਸਾਹਿਬ ਨੇ ਬਣਵਾਇਆ ਸੀਗਾ ਕਿਸੇ ਜ਼ਮਾਨੇ 'ਚ, ਅੱਜ ਤੋਂ 20 ਸਾਲ ਪਹਿਲਾਂ। ਅਤੇ ਉਹ ਕਿਉਂਕਿ ਇੱਕ ਬਹੁਤ ਵਿਸ਼ਾਲ ਰੂਪ ਬਣ ਗਿਆ ਸੀਗਾ ਮਾਤਾ ਦਾ, ਭਗਵਤੀ ਰੂਮ ਉਹੀ ਸੀਗਾ, ਮਤਲਬ ਮਾਤਾ ਦਾ ਵਿਸ਼ਰਾਮ ਘਰ ਕਮਰਾ ਉਹੀ ਸੀਗਾ। ਉਹਦੇ 'ਚ ਪਹਿਲਾਂ ਮਾਤਾ ਦੇ ਬਿਸਤਰ ਔਰ ਇਹ ਸਭ ਪਏ ਰਹਿੰਦੇ ਸੀ, ਉਹ ਸ਼ੀਸ਼ਾ ਨਹੀਂ ਲੱਗਿਆ ਹੋਇਆ ਸੀ, ਦੂਸਰਾ ਦਰਵਾਜ਼ਾ ਲੱਗਿਆ ਹੋਇਆ ਸੀਗਾ। ਫਿਰ ਜਦੋਂ ਇਹ ਸਭ ਲੱਗ ਗਿਆ, ਉਹ ਜਦੋਂ ਇਹ ਸਭ ਤਿਆਰ ਹੋ ਗਿਆ, ਉਸ ਤੋਂ ਬਾਅਦ ਅਸੀਂ ਸ਼ੀਸ਼ਾ ਲਗਾਤਾ। ਉਸ ਬੈੱਡ ਦੇ ਥੱਲੇ ਵੀਲਸ ਲੱਗੇ ਹੋਏ ਨੇ ਜੀ। ਰਾਤ ਨੂੰ ਜੋ ਚੌਂਕੀਦਾਰ ਸਾਡੇ ਨਾਲ ਹੈਲਪ ਕਰ ਰਹੇ ਹੁੰਦੇ ਨੇ ਔਰ ਪੁਜਾਰੀ ਜਿਹੜੇ ਇੱਥੇ ਔਨ ਡਿਊਟੀ ਨੇ, ਉਹ ਬੈੱਡ ਨੂੰ ਖਿੱਚ ਕੇ ਮਾਤਾ ਦੇ ਸਿੰਘਾਸਨ ਦੇ ਅੱਗੇ ਲੈ ਆਉਂਦੇ ਆ ਪੂਰੀ ਵਿਧੀ ਵਿਧਾਨ ਨਾਲ। ਫਿਰ ਉਹਦੇ ਉੱਤੇ ਬਿਸਤਰ ਵਗੈਰਾ ਵਿਛਾਇਆ ਜਾਂਦਾ ਹੈ ਮੰਤਰਾਂ ਦੇ ਉਚਾਰਨ ਦੇ ਨਾਲ ਔਰ ਪੂਜਾ ਪਾਠ ਕਰਕੇ। ਸਾਰਾ ਸਿਸਟਮ ਇੱਕ ਵਿਧੀ ਸਿਖਾਈ ਗਈ ਹੈ ਸਾਨੂੰ ਸਾਡੇ ਬਜ਼ੁਰਗਾਂ ਦੁਆਰਾ, ਉਸ ਦੇ ਮੁਤਾਬਿਕ ਮਾਤਾ ਨੂੰ ਸੌਣ ਦੇ ਵਾਸਤੇ ਬੈੱਡ ਬਣਾ ਕੇ, ਸਜਾ ਕੇ, ਇੱਕ ਅਸੀਂ ਨੌਕਰ ਦੀ ਤਰ੍ਹਾਂ ਉਹਨਾਂ ਨੂੰ ਦੇ ਕੇ ਬਾਹਰ ਆ ਜਾਂਦੇ ਹਾਂ। ਉਸ ਤੋਂ ਬਾਅਦ ਉਹ ਆਪਣਾ ਆਰਾਮ ਕਰਦੇ ਨੇ।
ਪੰਡਿਤ ਜੀ, ਮੇਰੇ ਖਿਆਲ ਤੇ ਹਰ ਧਰਮ ਦਾ ਵਿਅਕਤੀ ਮਾਂ ਦੇ ਦਰਬਾਰ ਤੇ ਪਹੁੰਚਦਾ ਮਾਂ ਨੂੰ ਮਨਾਉਣ ਦੇ ਲਈ।
ਸਰ, ਅਸੀਂ ਦੇਖੋ, ਸਿੱਖ ਔਰ ਹਿੰਦੂਆਂ 'ਚ ਤਾਂ ਫਰਕ ਹੈ ਨਹੀਂ, ਹਾਰਡਲੀ ਕੋਈ ਕੱਟੜ ਹੀ ਕੋਈ ਐਸਾ ਬੰਦਾ ਹੋ ਜੋ ਇੱਦਾਂ ਦਾ ਮੰਨਦਾ ਹੈ, ਵਰਨਾ ਹੈ ਨਹੀਂ। ਕ੍ਰਿਸਚਨਸ ਅਸੀਂ ਨਹੀਂ ਦੇਖੇ, ਕ੍ਰਿਸਚਨਸ ਦੀ ਕਿਉਂਕਿ ਅਲੱਗ ਪਹਿਚਾਣ ਨਹੀਂ। ਅਸੀਂ ਮੁਸਲਮਾਨਾਂ ਨੂੰ ਵੀ ਦੇਖਿਆ ਇੱਥੇ, ਉਹ ਸਕਲ ਕੈਪ ਜਿਹੜੀ ਹੁੰਦੀ ਹੈ ਉਹਨਾਂ ਦੀ, ਉਹ ਸਕਲ ਕੈਪ ਪਾ ਕੇ ਵੀ ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹੋਏ ਦੇਖਿਆ। ਬਹੁਤ ਸਾਰੇ ਮੁਸਲਮਾਨ ਪੀਰ ਫਕੀਰ ਇਹ ਜੋ ਮਜ਼ਾਰਾਂ ਦੇ ਉੱਤੇ ਬੈਠੇ ਹੁੰਦੇ, ਉਹਨਾਂ ਨੂੰ ਅਸੀਂ ਮੱਥਾ ਟੇਕਦੇ ਹੋਏ ਦੇਖਿਆ। ਸੋ ਐਂ ਲੱਗਦਾ ਕਿ ਕਿਸੇ ਨੂੰ ਵੀ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਉਹਦਾ ਧਰਮ ਕਿਆ ਹੈ, ਉਹਨੂੰ ਮਾਤਾ ਦੇ ਪ੍ਰਤੀ ਇੰਨੀ ਕੁ ਸ਼ਰਧਾ ਔਰ ਇੰਨੀ ਕੁ ਉਹਦਾ ਝੁਕਾਵ ਹੈ ਕਿ ਉਹ ਸਰਦਾਰ ਤਾਂ ਆਪਣਾ ਦੂਸਰਾ ਹੱਥ ਹੈ, ਮਤਲਬ ਮੁਸਲਮਾਨ ਵੀ ਆਉਂਦੇ ਨੇ ਜੀ।
ਪੰਡਿਤ ਜੀ, ਗੱਲ ਕਰੀਏ ਇਸ ਨਵਰਾਤਰੇ ਦੀ ਗੱਲ ਕਰ ਲਈਏ, ਕਿੰਨੇ ਕੁ ਲੋਕ, ਕਿੰਨੇ ਕੁ ਸ਼ਰਧਾਲੂ ਜਿਹੜੇ ਇਸ ਥਾਂ ਤੇ ਦਰਸ਼ਨਾਂ ਲਈ ਆਉਂਦੇ ਨੇ?
ਸਰ, ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ ਨੇ। ਤੁਸੀਂ ਦੇਖੋ, ਪੰਜਾਬ, ਪੂਰਾ ਪੰਜਾਬ, ਪਿੰਡਾਂ ਤੋਂ ਲੋਕ ਆਉਂਦੇ ਨੇ। ਹਰਿਆਣਾ ਦੇ ਬਹੁਤ ਲੋਕ, ਮਤਲਬ ਜਿੰਨਾ ਪੰਜਾਬ ਆਉਂਦਾ ਉਨਾ ਹੀ ਹਰਿਆਣਾ ਆਉਂਦਾ। ਫਿਰ ਬਹੁਤ ਬੜੀ ਮਾਤਰਾ ਤੋਂ ਹਿਮਾਚਲ ਤੋਂ ਲੋਕ ਆਉਂਦੇ ਨੇ, ਦਿੱਲੀ ਤੋਂ ਆਉਂਦੇ ਨੇ, ਫਿਰ ਵੈਸਟਰਨ ਯੂਪੀ ਤੋਂ ਆਉਂਦੇ ਨੇ ਸਰ। ਹੁਣ ਨਵੇਂ ਤੇ ਇੱਕ ਹੋਰ ਇੱਕ ਗਿਣਤੀ ਜੁੜਦੀ ਜਾ ਰਹੀ ਹੈ, ਅਸੀਂ ਦੇਖਦੇ ਹਾਂ ਕਿ ਰਾਜਸਥਾਨ ਤੋਂ ਬਹੁਤ ਲੋਕ ਆਉਂਦੇ ਨੇ। ਸੋ ਲੱਖਾਂ ਦੀ ਗਿਣਤੀ 'ਚ ਆਉਂਦੇ ਨੇ ਜੀ। ਨਾਰਮਲ ਡੇਜ਼ ਵਿੱਚ ਵੀ ਦੇਖਿਆ ਜਾਏ, ਸਾਡੇ ਜਿਹੜੇ ਕੰਪਿਊਟਰ ਦੀ ਰੀਡਿੰਗ ਜਿਹੜੀ ਕਹਿੰਦੀ ਹੈ, ਉਹ ਤਾਂ ਇੱਕ ਸ਼ਨੀਵਾਰ ਨੂੰ 80-85 ਹਜ਼ਾਰ ਤਾਂ ਮਤਲਬ ਮਾਮੂਲੀ ਜਿਹੀ ਗੱਲ ਹੈ। ਅਸੀਂ ਜਦੋਂ ਵੀ ਜਾ ਕੇ ਦੇਖਦੇ ਹਾਂ, ਇੰਨੇ ਕੁ ਹੋ ਚੁੱਕੇ ਹੁੰਦੇ ਨੇ, ਮਤਲਬ ਲੱਖਾਂ ਦੀ ਗਿਣਤੀ 'ਚ ਆਉਂਦੇ ਨੇ।
ਜੀ।
ਸੋ ਇਹ ਸਨ ਮਾਂ ਕਾਲੀ ਦੇਵੀ ਦੇ ਮੰਦਿਰ ਦੇ ਪੰਡਿਤ ਜੀ, ਜਿਨ੍ਹਾਂ ਨੇ ਦੱਸਿਆ ਲੱਖਾਂ ਲੋਕ ਜਿਹੜੇ ਇਸ ਨਵਰਾਤਰਿਆਂ ਦੇ ਵਿੱਚ ਦੂਰ ਦੂਰ ਤੋਂ ਮਾਂ ਦੇ ਦਰਬਾਰ ਤੇ ਆਉਂਦੇ ਨੇ ਤੇ ਮਨ ਮੰਗੀ ਮੁਰਾਦਾਂ ਪਾਉਂਦੇ ਨੇ। Bahawalpuri Tv ਲਈ ਪਟਿਆਲਾ ਤੋਂ ਸੋਨੂ ਵਧਵਾ।